ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਖੰਨਾ ਦੇ ਹੀ ਆੜ੍ਹਤੀ ਤੇ ਕਾਂਗਰਸੀ ਆਗੂ ਰਾਜਦੀਪ ਸਿੰਘ, ਜਿਨ੍ਹਾਂ ਨੂੰ ED ਦੀ ਅਧਿਕਾਰੀਆਂ ਵੱਲੋਂ ਜਿਹੜਾ ਦੇਰ ਰਾਤ 10 ਵਜੇ ਉਹਨਾਂ ਨੂੰ ਆਪਣੀ ਹਿਰਾਸਤ ਲਿੱਤਾ ਬਹੁ ਕਰੋੜੀ ਟਰਾਂਸਪੋਰਟ ਟੈਂਡਰ ਘੁਟਾਲੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਰਾਜਦੀਪ ਸਿੰਘ ਜਿਹੜੇ ਕਾਂਗਰਸੀ ਆਗੂ ਹੈ, ਉਹਨਾਂ ਉੱਤੇ 2020 ਦੇ ਵਿੱਚ ਵੀ ਇੱਕ ਅਵੈਧ ਜਿਹੜੀ ਸ਼ਰਾਬ ਦੀ ਫੈਕਟਰੀ ਸੀ ਜਿਹੜੀ, ਉਸ ਦੇ ਉੱਪਰ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ। ਕਿਤੇ ਕਿਤੇ ਆ ਕੇ ਉਸ ਸਮੇਂ ਦੇ ਐਸਐਸਪੀ ਹਰਪ੍ਰੀਤ ਸਿੰਘ ਵੱਲੋਂ ਉਹਨਾਂ ਤੇ ਮਾਮਲਾ ਦੀ ਜਿਹੜੀ ਗੱਲ ਵੀ ਆਖੀ ਗਈ ਸੀ, ਲੇਕਿਨ ਕਿਤੇ ਕਿਤੇ ਆ ਕੇ ਉਹ ਮਾਮਲਾ ਹਜੇ ਠੰਡੇ ਬਸਤੇ। ਤਾਂ ਇਹ ਉਹ ਫੈਕਟਰੀ ਪਿੱਛੇ, ਇਹ ਖੰਨਾ ਦੇ ਪਿੰਡ ਬਹੂ ਮਾਜਰੀ ਪਿੰਡ ਹੈ, ਜਿੱਥੇ ਉਹਨਾਂ ਦੀ ਜਿਹੜੀ ਫੈਕਟਰੀ ਹੈ, ਉਸ ਟਾਈਮ ਇਹ ਫੈਕਟਰੀ ਸੀਲ ਕਰਤੀ ਗਈ ਸੀ। ਤਾਂ ਇਹ ਖੰਨਾ ਦਾ ਇੱਕ ਪਿੰਡ ਪੈਂਦਾ ਆ ਬਹੂ ਮਾਜਰੀ, ਤਾਂ ਇਹ ਫੈਕਟਰੀ ਸੀ ਜਿੱਥੇ ਇਲੀਗਲ ਸ਼ਰਾਬ ਬਣਦੀ ਸੀ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਇਸ ਫੈਕਟਰੀ ਦੀਆਂ। ਤੇ ਇਹ ਉਹ ਅੰਦਰੂਨੀ ਜਿਹੜੇ ਹਿੱਸੇ ਆ, ਇਹ ਫੈਕਟਰੀ ਸੀਲ ਕਰਤੀ ਗਈ ਸੀ। ਤਾਂ ਇਹ ਫੈਕਟਰੀ ਜਿਹੜੀ ਸੀ, ਜਦੋਂ ਉਹਨਾਂ ਤੇ ਉਸ ਸਮੇਂ ਦੇ ਖੰਨਾ ਦੇ ਐਸਐਸਪੀ ਹਰਪ੍ਰੀਤ ਸਿੰਘ ਵੱਲੋਂ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਸੀ ਕਿਤੇ, ਲੇਕਿਨ ਉਹ ਮਾਮਲਾ ਹਜੇ ਠੰਡੇ ਬਸਤੇ। ਤਾਂ ਪੂਰੀ ਤੁਹਾਨੂੰ ਜਗ੍ਹਾ ਦਿਖਾ ਰਹੇ ਹਾਂ। ਇਹ ਖੰਨਾ ਦੇ ਇਲਾਕਾ ਜਿਹੜਾ ਪਿੰਡ ਪੈਂਦਾ ਆ ਬਹੂ ਮਾਜਰੀ, ਇੱਥੇ ਸ਼ਰਾਬ ਦੀ ਫੈਕਟਰੀ ਸੀ ਜਿਹੜੀ, ਇਹਨੂੰ ਕਿਹਾ ਜਾਂਦਾ ਵੀ ਅਵੈਧ ਸ਼ਰਾਬ, ਇਲੀਗਲ ਜਿਹੜੀ ਫੈਕਟਰੀ ਸੀ ਇਹ ਸ਼ਰਾਬ ਦੀ। ਤਾਂ 2020 ਤੋਂ ਬਾਅਦ ਜਦੋਂ ਸਾਹਮਣੇ ਦਾ ਮਾਮਲਾ ਜਦੋਂ ਆਇਆ ਸੀ, ਤਾਂ ਉਸ ਸਮੇਂ ਦੇ ਵਿੱਚ ਖੰਨਾ ਦੇ ਐਸਐਸਪੀ ਹਰਪ੍ਰੀਤ ਸਿੰਘ ਵੱਲੋਂ ਇਸ ਫੈਕਟਰੀ ਦੇ ਉੱਪਰ ਰੇਡ ਕੀਤੀ ਗਈ ਇੱਕਦਮ। ਤਾਂ ਤਮਾਮ ਜਿਹੜੇ ਉਸ ਪੁਲਿਸ ਅਧਿਕਾਰੀ ਸੀ, ਤਾਂ ਇਸ ਫੈਕਟਰੀ ਨੂੰ ਉਸ ਟਾਈਮ ਸੀਲ ਕਰਤਾ। ਤਾਂ ਉਸ ਤੋਂ ਬਾਅਦ ਇਹ ਫੈਕਟਰੀ ਇਸ ਟਾਈਮ ਬਿਲਕੁਲ ਬੰਦ ਪਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਫੈਕਟਰੀ ਦੀਆਂ। ਇਹ ਰਾਜਦੀਪ ਸਿੰਘ ਜਿਹੜੇ ਕਾਂਗਰਸੀ ਆਗੂ ਹੈ, ਜਿਨ੍ਹਾਂ ਤੇ ਹੁਣ ਕੱਲ੍ਹ ਦੇਰ ਰਾਤ ED ਨੇ ਉਹਨਾਂ ਨੂੰ ਆਪਣੀ ਹਿਰਾਸਤ ਲਿੱਤਾ। ਟਰਾਂਸਪੋਰਟ ਟੈਂਡਰ ਘੁਟਾਲੇ ਜਿਹੜੇ ਮਾਮਲੇ 'ਚ, ਉਹਦੇ ਵਿੱਚ ਜਿਹੜਾ ਸਾਹਮਣੇ ਉਹਨਾਂ ਨਾਮ ਸਾਹਮਣੇ ਆਇਆ ਸੀ, ਜਦੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਸਾਬਕਾ ਮੰਤਰੀ ਸੀ ਕਾਂਗਰਸ ਦੇ, ਇਸ ਟਾਈਮ ED ਹਿਰਾਸਤ ਤੇ ਜਦੋਂ ਜਾਂਚ ਚੱਲਦੀ ਪਈ ਹਜੇ ਵੀ, ਤਾਂ ਉਸ ਤੋਂ ਨਾਮ ਸਾਹਮਣੇ ਆਉਣ ਦੇ ਦਸਤਾਵੇਜ਼ ਜਦੋਂ ਜਿਹੜਾ ਸਬੂਤ ਮਿਲਣ ਤੇ ਉਸ ਤੋਂ ਬਾਅਦ ED ਅਧਿਕਾਰੀਆਂ ਨੇ ਕੱਲ੍ਹ 4 ਸਤੰਬਰ ਨੂੰ ਸਵੇਰੇ ਤੜਕਸਾਰ 4 ਵਜੇ ਖੰਨਾ ਦੇ ਹੀ ਇੱਕ ਈਸੜੀ ਕੋਲ ਪਿੰਡ ਪੈਂਦਾ, ਉਹਨਾਂ ਦੇ ਘਰ ਤੇ ਖੰਨਾ ਦੀ ਅਨਾਜ ਮੰਡੀ ਦੇ 3 ਨੰਬਰ ਜਿਹੜੇ ਆੜ੍ਹਤ ਦੀ ਦੁਕਾਨ ਆ, ਉਸ 'ਤੇ ਲਗਾਤਾਰ ਰੇਡ ਮਾਰੀ। ਤਾਂ ਪੂਰੇ ਦਸਤਾਵੇਜ਼ ਮਿਲਣ ਤੋਂ ਬਾਅਦ ਉਹਨਾਂ ਨੂੰ ਦੇਰ ਰਾਤ 10 ਵਜੇ ਆਪਣੀ ਹਿਰਾਸਤ ਦਿੱਤਾ। ਤੇ ਇਹੀ ਜਿਹੜਾ ਮਾਮਲਾ ਸੀ, ਇਹ ਫੈਕਟਰੀ ਦਾ ਮਾਮਲਾ ਸੀ, ਜਦੋਂ ਇਲੀਗਲ ਸ਼ਰਾਬ ਫੈਕਟਰੀ ਸੀ, ਤਾਂ ਉਹ ਮਾਮਲਾ ਵੀ ਸਾਹਮਣੇ ਆਇਆ ਸੀ। ਤਾਂ ਇਹ ਇਸ ਟਾਈਮ ਉਹ ਫੈਕਟਰੀ ਹੈ ਜਿਹਨੂੰ ਉਸ ਟਾਈਮ ਪੁਲਿਸ ਪ੍ਰਸ਼ਾਸਨ ਨੇ ਇਹਨੂੰ ਸੀਲ ਕਰਤਾ ਸੀ। ਸੋ ਕਿਤੇ ਕਿਤੇ ਆ ਕੇ ਭਾਰਤ ਭੂਸ਼ਣ ਆਸ਼ੂ ਦੀਆਂ ਜਿਹੜੀਆਂ ਹੁਣ ਜਿਹੜੀਆਂ ਮੁਸੀਬਤਾਂ ਹੋਰ ਵੱਧਦੀਆਂ ਨਜ਼ਰ ਆ ਰਹੀਆਂ। ਇਸ ਦੇ ਨਾਲ ਹੀ ਖੰਨਾ ਦੇ ਹੀ ਆੜ੍ਹਤੀ ਦੇ ਕਾਂਗਰਸੀ ਆਗੂ ਰਾਜਦੀਪ ਨੂੰ ਵੀ ED ਨੇ ਹੁਣ ਆਪਣੀ ਹਿਰਾਸਤ 'ਚ ਲੈ ਲਿਆ। ਤਾਂ ਹੁਣ ਅੱਗੇ ED ਕਿਸ ਤਰ੍ਹਾਂ ਦੀ ਕਾਰਵਾਈ ਕਰੂ ਤਾਂ ਅੱਗੇ ਕਿੱਦਾਂ ਦੀ ਉਹਨਾਂ ਨੂੰ ਜਾਂਚ ਵਿੱਚ ਸਾਹਮਣਾ ਕਰਨਾ ਪਊਗਾ, ਇਹ ਸਮਾਂ ਦੱਸੂਗਾ। ਲੇਕਿਨ ਕਿਤੇ ਕਿਤੇ ਆ ਕੇ ED ਨੇ ਰਾਜਦੀਪ ਸਿੰਘ ਕਾਂਗਰਸੀ ਆਗੂ ਖੰਨਾ ਦੇ ਉਹਨਾਂ ਨੂੰ ਆਪਣੀ ਹਿਰਾਸਤ 'ਚ ਲੈ ਲਿਆ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਪਿੰਡ ਬਹੁ ਮਾਜਰੀ, ਖੰਨਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।